ਅੰਦਰ ਵੜ ਕੇ ਉਹਨਾਂ ਦੇ ਡਾਂਗ ਵਰਾਈ।
ਅੰਦਰ ਵੜ ਕੇ
ਹੋ ਉੱਥੇ ਦੋ ਬਜ਼ੁਰਗ ਡਿੱਗੇ, ਇੱਕ ਨੂੰ ਮੈਂ ਚੱਕਣ ਲੱਗਿਆ, ਮੈਂ ਤੁਹਾਨੂੰ ਦਿਖਾਉਣਾ ਢੂਈ ਆਪਦੀ।
ਹਾਂ, ਇਹ ਤੁਹਾਡੇ ਵੀ ਡਾਂਗਾ ਚੱਲੀਆਂ ਫਿਰ
ਆ ਮੇਰਾ ਘਰ ਆ ਜੀ, ਇੱਥੇ ਧੱਕੇ ਨਾਲ ਪੁਲਿਸ ਬੰਦਿਆਂ ਨੂੰ ਕੱਢੇ, ਮੋਟਰ ਮੇਰੇ ਮਿਸਤਰੀ ਲੱਗੇ ਵੇ ਸੀਗੇ, ਅੰਦਰ ਵੜ ਕੇ ਕਹਿੰਦੇ ਉਹਨਾਂ ਨੂੰ ਮਿਸਤਰੀਆਂ ਨੂੰ ਵੀ ਬਾਹਰ ਕੱਢ ਦੇ।
ਅੰਦਰ ਵੜ ਕੇ।
ਮੈਂ ਕਿਹਾ ਮੈਂ ਕਿਵੇਂ ਕੱਢਦਾ ਬਾਹਰ?
ਕਿਉਂ ਫਿਰਦੀ ਹੈ ਇਹ? ਇਹ ਸਾਰੀ ਭਗਵੰਤ ਮਾਨ ਦੀ ਗੱਲ ਹੈ। ਕਿਉਂ ਫਿਰਦੀ ਹੈਗੀ ਭਗਵੰਤ ਮਾਨ? ਅਸੀਂ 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 ਅੱਤਵਾਦੀ ਹਾਂ ਕੋਈ?
ਡਰ ਜਿਹਾ ਬਾਣਾ ਵਿੱਚ ਦੀ ਐਂ ਦੇਖੋ, ਇੱਧਰ ਦੇਖੋ, ਚਿੱਕੜ ਨਾਲ ਭਿੱਜੇ ਹੋਏ।
ਅੱਛਾ
ਐਸਾ ਆ ਕੇ ਗੱਡੀਆਂ ਦੇ ਸ਼ੀਸ਼ੇ ਭੰਨੇ ਇਹਨਾਂ ਨੇ, ਪੁਲਿਸ ਵਾਲਿਆਂ ਨੇ। ਲੋਕਾਂ ਦੇ ਘਰਾਂ ਚੋਂ ਕੱਢ ਕੱਢ ਕੇ ਕੁੱਟਿਆ ਲੋਕ।
ਦੋ ਬੱਸਾਂ ਭਰ ਗਈਆਂ, ਕੁਛ ਕੈਂਟਰ ਆ, ਮਤਲਬ ਲਗਭਗ ਡੇਢ ਸੌ ਬੰਦੇ ਦੇ ਕਰੀਬ, ਹਾਂ ਡੇਢ ਸੌ ਗ੍ਰਿਫਤਾਰ ਹੋਏ।
ਕੋਈ ਐਮਐਲਏ, ਕੋਈ ਕੋਈ ਮੰਤਰੀ, ਕੋਈ ਐਮਐਲਏ ਕੋਈ ਸਾਡੇ ਪਿੰਡ 'ਚ ਨਾ ਆ ਕੇ ਵੜੇ, ਅਸੀਂ ਉਹਦਾ ਜਲੂਸ ਕੱਢਾਂਗੇ ਬਣਾ ਕੇ।
ਕੁਝ ਬੰਦੇ ਹਜੇ ਕੈਂਟਰ ਦੇ ਵਿੱਚ ਆ, ਉਹਨਾਂ ਨੂੰ ਬੰਨ੍ਹ ਕੇ ਸੁੱਟ ਰੱਖਿਆ ਗਾ, ਉਹ ਕੈਂਟਰ ਖੜਾ ਉੱਥੇ, ਹਾਂ ਬੰਨ੍ਹ ਕੇ ਸੁੱਟਿਆ ਹੋਇਆ।
ਅੱਛਾ, ਬੰਨ ਕੇ ਸੁੱਟਿਆ ਹੋਇਆ। ਉਹਨਾਂ ਦਾ ਕਸੂਰ ਕੀ ਉਹਨਾਂ ਦਾ?
ਕਸੂਰ ਬਸ ਆਪਣਾ ਹੱਕ ਮੰਗਦੇ ਸੀਗੇ।
ਆਮ ਆਦਮੀ ਪਾਰਟੀ ਲੋਕਾਂ ਦੀ, ਕਿਸਾਨਾਂ ਦੀ ਸਰਕਾਰ ਆ। ਆਮ ਆਦਮੀ
ਜਮ ਜਮਾ ਕੁੱਤੀ ਸਰਕਾਰ ਹੈ, ਜਮਾ ਕੁੱਤੀ, ਜਮਾ ਕੁੱਤੀ। ਇਹ ਜਿਹੜਾ ਭਗਵੰਤ ਮਾਨ ਹੈ, ਜਮਾ ਕੁੱਤੀ ਸਰਕਾਰ ਹੈ, ਇਹਨੇ ਸਾਡਾ ਬੇੜਾ ਹੀ ਬਹਾਤਾ।
ਕਹਿੰਦਾ, ਉਹ ਤਾਂ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ।
ਕੀ ਕਿਸਾਨਾਂ ਦਾ ਪੁੱਤ ਆ ਉਹ? ਕੀ ਕਿਸਾਨੀ ਕਰੀ ਉਹਨੇ? ਕੀ ਉਹਨੇ ਕੀ ਕਿਸਾਨੀ ਕਰੀ ਹੈ? ਕੋਈ ਕਿਸਾਨੀ ਕਰੀ ਉਹਨੇ? ਉਹਦੇ ਕੋਲੇ ਚੁਟਕਲੇ ਸੁਣਾਏ ਆ, ਤੂੰ ਬਹਿ ਜਾ ਤੇ ਮੈਂ ਆ ਗਈ ਤੇ ਚੱਲ ਮੇਰਾ।
ਉੱਥੋਂ ਲੱਗਿਆ ਲਾਠੀ ਚਾਰਜ ਕਰਦੇ, ਹੋ ਉੱਥੋਂ ਤੱਕ ਸ਼ੀਸ਼ੇ ਭੰਨੇ ਹੋਏ, ਤੁਸੀਂ ਆਪ ਦੇਖ ਲਓ, ਗੱਡੀਆਂ ਮੋਟਰਸਾਈਕਲਾਂ ਦੇ। ਐਸ ਘਰੇ ਵੜ ਕੇ ਬਜ਼ੁਰਗ ਕੁੱਟੇ ਗਏ ਆ, ਉਸ ਘਰੇ ਪਿੰਡ ਦੇ ਵਿੱਚ ਵੜ ਕੇ ਘਰਾਂ ਦੇ ਵਿੱਚ ਜਾ ਕੇ ਭਗਵੰਤ ਮਾਨ ਨੇ ਬਜ਼ੁਰਗਾਂ ਨੂੰ ਵੀ ਕੁੱਟਿਆ।
ਬਜ਼ੁਰਗਾਂ ਨੂੰ ਵੀ ਕੁੱਟਿਆ।
ਡੀਐਸਪੀ ਬਿਲਕੁਲ ਸ਼ਰੇਆਮ ਗਾਲਾਂ ਕੱਢ ਰਿਹਾ ਨੂੰ, ਕਹਿੰਦਾ ਪਿੰਡ 'ਚ ਵਾੜੋ ਇਹਨਾਂ ਨੂੰ ਘਰਾਂ।
ਇਹ ਬਾਈ ਦਾ ਘਰ ਆ ਇੱਥੇ
ਆ ਸਾਡਾ ਘਰ ਆ,
ਮੇਰਾ ਆਹ ਘਰ ਆ ਜੀ, ਇੱਥੇ ਮੈਂ
ਅੰਦਰ ਵੜ ਕੇ।
ਸਾਡੇ ਸਾਡੇ ਪੁਲਿਸ ਫਿਰਦੀ ਆ ਉਹ ਘਰੇ।
ਆਪਦੇ ਬਾਹਰ।
ਇਹੋ ਜਿਹਾ ਨਿਕੰਮਾ ਸ਼ਰਾਬੀ ਮੁੱਖ ਮੰਤਰੀ ਕਦੇ ਨਹੀਂ ਵੇਖਿਆ ਜਿਹਨੇ ਐਡਾ ਡੂੰਘਾ ਜਿਹੜਾ ਅਤਿਆਚਾਰ ਕੀਤਾ ਹੋਵੇ। ਆਹ ਪੁਲਿਸ ਵੇਖੋ, ਸਾਡੇ ਪਿੰਡਾਂ ਦੇ ਵਿੱਚ ਛਾਉਣੀਆਂ ਬਣਾ ਛੱਡੀਆਂ।
ਪਿੰਡਾਂ 'ਚ ਘਰਾਂ 'ਚ ਵੜਦੀ ਪੁਲਿਸ।
ਘਰਾਂ 'ਚ ਘਰਾਂ 'ਚ ਘਰਾਂ 'ਚ ਵੜ ਗਈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਬਾੜਾ ਭਾਈਕਾ ਪਿੰਡ ਵਿੱਚ ਖੜੇ ਹਾਂ, ਜਿੱਥੋਂ ਕਿ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਲੰਘਦਾ, ਜਿੱਥੇ ਕਿਸਾਨ ਨੇ ਜਿਹੜੇ ਉਹ ਖਨੌਰੀ ਅਤੇ ਜਿਹੜਾ ਸ਼ੰਭੂ ਮੋਰਚਾ ਚੁਕਾਇਆ ਗਿਆ ਉਸ ਦੇ ਵਿਰੋਧ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਜਿਨ੍ਹਾਂ ਦੇ ਉੱਤੇ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ। ਕਾਫੀ ਵੱਡੇ ਪੱਧਰ ਉੱਤੇ ਲਾਠੀ ਚਾਰਜ ਕੀਤਾ, ਵੱਡੀ ਫੋਰਸ ਦੇਖ ਸਕਦੇ ਹੋ। ਪਿੰਡ ਦੇ ਲੋਕ ਜਿਹੜੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਵਾਪਰਿਆ ਜਿਹੜਾ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ। ਸ਼ਾਂਤਮਈ ਧਰਨਾ ਦੇ ਰਹੇ ਜਿਹੜੇ ਕਿਸਾਨ ਸੀਗੇ ਉਹਨਾਂ ਉੱਤੇ ਉਹਨਾਂ ਦਾ ਸਮਾਨ ਵੀ ਤੋੜਿਆ ਗਿਆ। ਬਾਪੂ ਜੀ, ਕੀ ਵਾਪਰਿਆ ਇੱਥੇ ਪਿੰਡ ਦੇ ਵਿੱਚ?
ਉਹ ਇੱਥੇ ਧਰਨਾ ਲੱਗਿਆ ਵਾ ਸੀਗਾ ਜੀ, ਤੁਹਾਨੂੰ ਪਤਾ ਹੀ ਆ ਜੀ।
ਜੀ ਜੀ,
ਤੇ ਪੁਲਿਸ ਆਈ ਆ ਤੇ ਆ ਕੇ ਡਾਂਗਾ ਚਲਾਉਣ ਲੱਗ ਗਏ।
ਡਾਂਗ ਚਲਾਤੀ ਉੱਥੇ ਚਲਾਈਏ ਕਿ ਇੱਧਰ ਆ ਕੇ ਚਲਾਈ ਹੈ?
ਹਾਂਜੀ, ਇੱਧਰ ਆ ਕੇ ਚਲਾਈ ਆ ਜੀ।
ਪਿੰਡ ਦੇ ਵਿੱਚ ਵੜ ਕੇ?
ਹਾਂਜੀ।
ਠੀਕ ਹੈ।
ਬਾਈ ਇਹਨਾਂ ਦਾ ਕੀ ਕਹਿਣਾ ਯਾਰ, ਇਹਨਾਂ ਦਾ ਜ਼ੋਰ ਆ, ਠੀਕ ਹੈ ਨਾ।
ਹਾਂ
ਇੱਥੇ ਸਾਰੇ ਸ਼ਾਂਤਮਈ ਸੀਗੇ, ਇਹਨਾਂ ਨੇ ਆਪ ਹੀ ਸ਼ਰਾਰਤਬਾਜ਼ੀ ਕੀਤੀ ਆ।
ਜੀ,
ਕੋਈ ਯੂਨੀਅਨ ਦੇ ਬੰਦੇ ਨੇ ਜਾਂ ਪਿੰਡ ਦੇ ਨੇ, ਕਿਸੇ ਨੇ ਕੋਈ ਪੱਥਰ ਨਹੀਂ ਚਲਾਇਆ, ਕੋਈ ਕੁਛ ਨਹੀਂ ਕੀਤਾ।
ਠੀਕ ਹੈ। ਹੂੰ
ਇਹਨਾਂ ਦੀ ਆਪ ਹੀ ਸਿਆਸਤ ਸੀਗੀ ਵੀ ਇਹ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਜਾ ਵੜੋ, ਸਾਰੇ ਆਰਾਮਦਾਰੀ ਨਾਲ ਤੁਰੇ ਜਾਂਦੇ ਸੀ ਤੇ ਕੋਈ ਚੱਕਰ ਨਹੀਂ ਸੀਗਾ, ਸਾਰੇ ਆਪੋ ਆਪਣੇ ਵਾਹਨ ਲੈ ਕੇ ਤੁਰੀ ਜਾਂਦੇ ਭਾਜੀ।
ਹੂੰ ਠੀਕ ਹੈ
ਵੀ ਇਹਨਾਂ ਨੇ ਪਹਿਲਾਂ ਤਾਂ ਆਹ ਘਰੇ ਮੋਟਰਸਾਈਕਲ ਖੜੇ ਸੀ, ਅੰਦਰ ਵੜ ਕੇ ਉਹਨਾਂ ਦੇ ਡਾਂਗ ਵਰਾਈ।
ਜੀ। ਅੱਛਾ, ਅੰਦਰ ਵੜ ਕੇ।
ਹੋ ਉੱਥੇ ਦੋ ਬਜ਼ੁਰਗ ਡਿੱਗੇ, ਇੱਕ ਨੂੰ ਮੈਂ ਚੱਕਣ ਲੱਗਿਆ, ਮੈਂ ਤੁਹਾਨੂੰ ਦਿਖਾਉਣਾ ਢੂਈ ਆਪਦੀ।
ਹਾਂ, ਇਹ ਤੁਹਾਡੇ ਵੀ ਡਾਂਗਾਂ ਚੱਲੀਆਂ ਫਿਰ।
ਇਹ ਕਿੱਡੀ ਕੁ ਸਿਆਣਪ ਆ ਜੇ ਕੋਈ
ਮਤਲਬ ਧਰਨਾ ਜਿਹੜਾ ਉਹ ਰੋਡ ਉੱਤੇ ਸੀਗਾ ਪਹਿਲਾਂ, ਪਰ ਉਸ ਤੋਂ ਬਾਅਦ ਪਿੰਡ 'ਚ ਘਰੇ 'ਚ ਵੜ ਕੇ ਕੁੱਟਿਆ ਗਿਆ
ਰੋਡ ਉੱਤੇ ਸੀਗਾ ਬਈ। ਉਦੋਂ ਬਾਅਦ ਤਾਂ ਯਾਰ ਸਾਰੇ ਵਹੀਕਲ ਲਈ ਜਾਂਦੇ, ਵਹੀਕਲ ਤੇ ਜਾਂਦਿਆਂ ਦੇ ਡਾਂਗਾਂ ਮਾਰੀ ਜਾਂਦੇ ਯਾਰ। ਇਹ।
ਜਾਂਦਿਆਂ ਦੇ।
ਤੁਸੀਂ ਕਰੋਗੇ ਕੀ?
ਹਾਂ
ਇਹ ਕੋਈ ਇਨਸਾਫ ਥੋੜ੍ਹਾ ਆ ਯਾਰ।
ਹੂੰ ਪਹਿਲਾਂ
ਜੇ ਅੱਜ ਇਹ ਇਹਨਾਂ ਨੇ ਵਰਦੀ ਪਾਈ ਆ, ਇਹ ਅਸੀਂ ਆਪਾਂ ਨਾਰਮਲੀ ਫਿਰਦੇ ਆ ਯਾਰ, ਆਪਦਾ ਹੱਕ ਲੈਣ ਆਏ ਆ, ਕੋਈ ਗੁਨਾਹ ਤਾਂ ਨਹੀਂ ਕਰਤਾ ਇਹੀ।
ਹੂੰ ਹੂੰ
ਜੇ ਕੋਈ ਗੁਨਾਹ ਕੀਤਾ ਤਾਂ ਦੱਸ ਦੇਣਾ
ਜੀ। ਮਤਲਬ ਸ਼ਾਂਤ ਸ਼ਾਂਤਮਈ ਸ਼ਾਂਤਮਈ ਵੀ ਨਹੀਂ ਬੈਠਣ ਦਿੰਦੇ ਤੁਹਾਨੂੰ ਹੁਣ,
ਵੀ ਇਹ ਕੋਈ ਗੁਨਾਹ ਹੈ, ਕੋਈ ਹੱਕ ਲੈਣਾ। ਬਾਈ ਇਹ ਇਹਨਾਂ ਨੇ ਸ਼ਾਂਤਮਈ ਕਿ ਇਹਨਾਂ ਨੇ ਤਾਂ ਅਸੂ ਕਹਿੰਦੇ ਵੀ ਜਾਣਾ ਜਾਵੜੋ ਨਹੀਂ, ਡਾਂਗ ਹੀ ਵਰਨੀ ਆ ਤੁਹਾਡੇ।
ਡਾਂਗ ਹੀ ਵਰਨੀ ਕਹਿੰਦੇ।
ਪੰਜਾਬੀ ਵਾਲਾ ਕੰਮ ਹੈ ਇਹਨਾਂ ਦਾ।
ਜੀ। ਤਾਂ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਹੁਣ ਪਿੰਡ ਦੇ ਵਿੱਚ, ਵਾੜਾ ਭਾਈਕਾ ਪਿੰਡ ਦੇ ਵਿੱਚ ਵੜ ਕੇ ਉਹਨਾਂ ਦਾ ਕਹਿਣਾ ਕਿ ਜਿਹੜੀ ਡਾਂਗ ਚਲਾਈ ਗਈ ਆ ਪੁਲਿਸ ਦੇ ਵੱਲੋਂ, ਲਾਠੀ ਚਾਰਜ ਕੀਤਾ ਗਿਆ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਕਿਸਾਨ ਨੇ। ਬਾਈ ਕੀ ਕੀ ਵਾਪਰਿਆ, ਕੀ ਵਾਪਰਿਆ ਬਾਈ ਅੱਜ?
ਇੱਥੇ ਬਾਈ ਧਰਨੇ ਤੇ ਬੈਠੇ ਸੀਗੇ, ਦੋ ਘੰਟੇ ਹੋ ਗਏ ਕਰੀਬ, ਤੇ ਜ਼ਿਆਦਾ ਫੋਰਸ ਸੱਦ ਕੇ ਇਧਰ ਬਠਿੰਡੇ ਵਾਲੇ ਸਾਈਡ ਤੋਂ ਤੇ ਸਾਰੇ ਲਾਠੀ ਚਾਰਜ ਕੀਤਾ ਇੱਥੇ, ਕੋ ਸਾਡੇ ਕਿਸਾਨ ਗ੍ਰਿਫਤਾਰ ਕਰਕੇ ਲੈ ਗਏ।
ਹਾਂ, ਪਿੰਡ 'ਚ ਵੜ ਕੇ ਕੀਤਾ ਲਾਠੀ ਚਾਰਜ
ਹਾਂ ਹਾਂ ਪਿੰਡ ਇਧਰੋਂ ਦੋ ਕਿਲੋਮੀਟਰ ਤੱਕ ਭਜਾਏ।
ਉਹ ਸਾਰੇ ਪਿੰਡ 'ਚ?
ਹਾਂ, ਇਹ ਹੁੰਦਾ ਨਹੀਂ ਆ। ਟਰੈਕਟਰ ਲੈ ਕੇ ਆਏ ਆ, ਉਹ ਬਾਜੇ ਖਾਨੇ ਵਾਲੀ ਸਾਈਡ ਤੋਂ ਜਾ ਕੇ ਪਾਣੀ ਵਾਲੀ ਟੈਂਕੀ ਵਾਲਾ ਦੇ। ਹਾਂ, ਬਹੁਤ ਧੱਕਾ ਕਰਿਆ ਬਾਈ ਪ੍ਰਸ਼ਾਸਨ ਨੇ।
ਇਹ ਤਾਂ ਕੀਤਾ। ਤਾਂ ਜਿਹੜੇ ਬਾਪੂ ਜੀ ਕੀ ਵਾਪਰਿਆ? ਤੁਸੀਂ ਧਰਨਾ ਦੇ ਰਹੇ ਸੀਗੇ ਉੱਥੇ, ਉਸ ਤੋਂ ਬਾਅਦ ਕੀ ਵਾਪਰਦਾ?
ਬਾਈ ਜੀ, ਬਹੁਤ ਮਾੜਾ ਵਾਪਰਿਆ ਜੋ ਕਿ ਅੱਜ ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਇਹ ਬਹੁਤ ਘਿਨਾਉਣੀ ਹਰਕਤ ਹੈ। ਪਹਿਲਾਂ ਤਾਂ ਜਿਹੜੀ ਕੱਲ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ, ਹੋਰ ਸਾਡੇ ਵੱਡੇ ਵੱਡੇ ਲੀਡਰਾਂ ਨੂੰ ਚੱਕ ਕੇ ਇਹਨਾਂ ਨੇ ਲੈ ਕੇ ਗਏ, ਉਹਨਾਂ ਦਾ ਜਿਹੜਾ ਮਰਨ ਵਰਤ ਸੀ ਉਹ ਤੜਾਤਾ। ਦੂਜੀ ਗੱਲ ਇਹ ਹੈ ਵੀ ਜਿਹੜੇ ਸਾਡੇ ਇੰਨੇ ਉੱਥੇ ਤੰਬੂ ਸੀਗੇ, ਸਾਡੇ ਟਰੈਕਟਰ ਖੜੇ ਸੀ, ਉਹਨਾਂ ਨੇ ਬੇਰਹਿਮੀ ਦੇ ਨਾਲ ਉੱਥੇ ਸਾਡਾ ਨੁਕਸਾਨ ਕੀਤਾ। ਇਹੋ ਜਿਹੀ ਨਖਿੱਧ ਸਰਕਾਰ, ਇਹੋ ਜਿਹਾ ਨਿਕੰਮਾ ਸ਼ਰਾਬੀ ਮੁੱਖ ਮੰਤਰੀ ਕਦੇ ਨਹੀਂ ਵੇਖਿਆ ਜਿਹਨੇ ਐਡਾ ਡੂੰਘਾ ਜਿਹੜਾ ਅਤਿਆਚਾਰ ਕੀਤਾ ਹੋਵੇ।
ਹੂੰ
ਬਹੁਤ ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਕਾਰਾਂ ਜਾਂਦੀਆਂ ਰਹੀਆਂ। ਆਹ ਪੁਲਿਸ ਵੇਖੋ, ਸਾਡੇ ਪਿੰਡਾਂ ਦੇ ਵਿੱਚ ਛਾਉਣੀਆਂ ਬਣਾ ਛੱਡੀਆਂ, ਘਰਾਂ 'ਚ ਘਰਾਂ 'ਚ ਘਰਾਂ 'ਚ ਵੜ ਗਈ।
ਪਿੰਡਾਂ 'ਚ ਘਰਾਂ 'ਚ ਵੜਦੀ ਪੁਲਿਸ
ਇੰਨਾ ਵੇਖੋ ਵੀ ਸਰਕਾਰ ਨੇ
ਆ ਮੇਰਾ ਘਰ ਆ ਜੀ, ਇੱਥੇ ਧੱਕੇ ਨਾਲ ਪੁਲਿਸ ਬੰਦਿਆਂ ਨੂੰ ਕੱਢੇ, ਮੋਟਰ ਮੇਰੇ ਮਿਸਤਰੀ ਲੱਗੇ ਵੇ ਸੀਗੇ, ਅੰਦਰ ਵੜ ਕੇ ਕਹਿੰਦੇ ਉਹਨਾਂ ਨੂੰ ਮਿਸਤਰੀਆਂ ਨੂੰ ਵੀ ਬਾਹਰ ਕੱਢ ਦੇ।
ਅੰਦਰ ਵੜ ਕੇ।
ਮੈਂ ਕਿਹਾ ਮੈਂ ਕਿਵੇਂ ਕੱਢਦਾ ਬਾਹਰ, ਤੇ ਜ਼ਿਆਦੇ ਧੱਕਾ ਕਰ ਗਏ, ਕਰਦੀ ਆ ਪੁਲਿਸ
ਹਾਂ,
ਸਰਕਾਰ ਨੇ ਬਹੁਤ ਧੱਕਾ ਕੀਤਾ, ਜਿੰਨਾ ਵੀ ਕਹਿੰਦੇ ਹੋ ਸਰਕਾਰ ਨੇ ਧੱਕਾ ਕੀਤਾ, ਕਿਸਾਨਾਂ ਦੇ ਨਾਲ ਬਹੁਤ ਧੱਕਾ ਹੋਇਆ।
ਬਹੁਤ ਜ਼ਿਆਦੇ ਧੱਕਾ।
ਇਹੋ ਜਿਹਾ ਸ਼ਰਾਬੀ ਨਖਿੱਧ ਮੁੱਖ ਮੰਤਰੀ ਕਦੇ ਨਹੀਂ ਸੀ ਆਇਆ ਜਿਹੜਾ ਐਤਕੀ ਹੁਣ ਜਿੰਨੇ ਇਹਨੇ ਅਤਿਆਚਾਰ ਕਮਾਇਆ।
ਤਾਂ ਹੋਰ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪਿੰਡ ਦੇ ਵਿੱਚ ਕਹਿਣਾ ਕਿ ਵੱਡੇ ਪੱਧਰ ਉੱਤੇ ਡਾਂਗ ਚਲਾਈ ਹੈ, ਲੋਕਾਂ ਦਾ ਸਮਾਨ ਤੋੜਿਆ ਗਿਆ, ਮੋਟਰਸਾਈਕਲ ਤੋੜੇ ਗਏ ਆ। ਬਾਈ ਕੀ ਵਾਪਰਿਆ? ਤੁਸੀਂ ਧਰਨਾ ਧਰਨਾ ਦੇ ਰਹੇ ਸੀਗੇ, ਕੀ ਵਾਪਰਦਾ ਉਦੋਂ ਫਿਰ? ਬਾਈ ਕੀ ਵਾਪਰਿਆ, ਕੀ ਹੋਇਆ ਸਾਰਾ ਕੁਝ ਇੱਥੇ ਅੱਜ?
ਹਾਂਜੀ, ਬਾ ਧਰਨਾ ਹੀ ਖੰਦੇੜਿਆ ਗਿਆ ਬਾਈ ਪੰਜਾਬ ਪੁਲਿਸ ਵੱਲੋਂ।
ਧਰਨਾ ਖੰਦੇੜਿਆ ਗਿਆ, ਘਰਾਂ 'ਚ ਵੜ ਵੜ ਕੁੱਟਿਆ।
ਹਾਂਜੀ। ਬਾ ਇੱਧਰ ਗਲੀਆਂ 'ਚ ਜਾਂਦੇ ਸੀ ਅੱਗੇ ਲੋਕ, ਉਧਰ ਪਿੱਛੇ ਪੁਲਿਸ ਗਈ ਆ ਅੱਗੇ ਤੱਕ।
ਠੀਕ ਹੈ, ਬਿਲਕੁਲ। ਫਿਰ ਕਿਵੇਂ ਦੇਖਦੇ ਹੋ, ਮਤਲਬ ਪਹਿਲਾਂ ਰਾਤ ਖਨੌਰੀ ਸ਼ੰਭੂ ਤੋਂ ਮੋਰਚਾ ਚੱਕਿਆ ਗਿਆ, ਉਸ ਤੋਂ ਬਾਅਦ ਤੁਸੀਂ ਇੱਥੇ ਸ਼ਾਂਤਮਈ ਧਰਨਾ ਦੇ ਰਹੇ ਹੋ, ਤੁਹਾਡੇ ਉੱਤੇ ਵੀ ਡਾਂਗਾ ਚੱਲੀਆਂ।
ਉਹ ਭਰਾ ਮੇਰਾ ਸ਼- ਸ਼ਾਂਤਮਈ ਧਰਨਾ ਹੀ ਦਿੱਤਾ ਸੀ, ਦੇ- ਦੇ- ਧਰਨਾ ਸ਼ਾਂਤਮਈ ਦਿੱਤਾ ਸੀ, ਬੈ- ਬੈਠੇ ਸੀ। ਇਹ ਸ਼ਾਂਤਮਈ ਧਰਨਾ ਦੇ ਹੀ ਰੱਖਿਆ, ਇੱਥੇ ਬੈਠੇ ਰਹੇ, ਪਰ ਸਾਡੇ ਤੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਤੇ ਬਹੁਤ ਮਾੜੀ ਕਰੀ। ਅਸੀਂ ਸਾਡੇ ਰਿਸ਼ਤੇਦਾਰ ਵੀ ਆਏ ਸੀ ਸਾਰੇ ਪਿੰਡਾਂ ਤੋਂ ਆ ਕੇ, ਮੈਂ ਇੱਥੇ ਚਾਹ ਪੀਈ ਜਾਂਦਾ ਸੀ ਤੇ ਪਰ ਆ ਕੇ ਸਾਨੂੰ ਬਹੁਤ ਧੱਕਾ ਕਰਿਆ।
ਅੱਛਾ, ਘਰੇ ਆ ਗਏ,
ਭਾਈ ਸਾਡੇ ਸਾਡਾ ਸਾਡਾ ਘਰ ਹੀ ਆ, ਆਹ ਸਾਡਾ ਘਰ ਹੀ ਆ।
ਠੀਕ ਹੈ।
ਇੱਥੇ ਆ ਕੇ ਮੈਨੂੰ ਪੁਲਿਸ ਮੁਲਾਜ਼ਮ ਮੁਲਾਜ਼ਮ ਇਹ ਕਹਿੰਦੇ ਕਿ ਤੂੰ ਜਾ।
ਹਾਂ,
ਮੈਂ ਮੈਂ ਨਹੀਂ ਜਾਂਦਾਗਾ। ਕਦੋਂ ਜਾਵਾਂ ਮੈਂ? ਮੈਂ ਮੇਰੇ ਰਿਸ਼ਤੇਦਾਰ ਹੈ, ਮੇਰੇ ਕੁੜਮ ਹੈ, ਜੁੜਮ ਹੈ, ਤੇ ਮੈਂ ਆ ਕੇ ਆ ਕੇ ਮੈਂ ਉਹਨੂੰ ਅਹ, ਚਾਹ ਪਾਣੀ ਪਿਆਉਂਗਾ।
ਕੀ ਕਹਿੰਦੇ, ਕਿੱਥੇ ਜਾ?
ਘਰੇ ਜਾ ਆਪਦੇ।
ਅੱਛਾ, ਘਰੇ ਜਾ ਕਹਿੰਦੇ।
ਮੈਂ ਮੈਂ ਨਹੀਂ ਜਾਂਦਾਗਾ, ਮੈਂ ਮੈਂ ਘਰ ਜਾਂਦੇ ਨਹੀਂ ਮੈਂ ਤੇ ਚਾਹ
ਹਾਂ, ਮਤਲਬ ਜਿਹੜਾ ਚਲੋ ਧਰਨਾ ਉਹ ਤਾਂ ਖਨੌਰੀ ਬਾਰਡਰ ਤੇ ਸੀਗਾ, ਹੁਣ ਤੁਸੀਂ ਆਪਦੇ ਪਿੰਡਾਂ ਵਿੱਚ ਵੀ ਨਹੀਂ ਸੇਫ ਹੈਗੇ,
ਮੰਨ- ਅਸੀਂ ਨਹੀਂ ਬਈ, ਅਸੀਂ ਅਸੀਂ ਕਿਸੇ ਨੂੰ ਮੁਲਾਜ਼ਮ ਨੂੰ, ਕੋਈ ਐਮਐਲਏ, ਕੋਈ ਮੰ- ਕੋਈ ਮੰਤਰੀ, ਕੋਈ ਐਮਐਲਏ ਕੋਈ ਸਾਡੇ ਪਿੰਡ 'ਚ ਨਾ ਆ ਕੇ ਵੜੇ, ਅਸੀਂ ਉਹਦਾ ਜਲੂਸ ਕੱਢਾਂਗੇ ਬਣਾ ਕੇ।
ਵੜਨ ਨਹੀਂ ਦਿੰਦੇ ਹੁਣ ਤੁਸੀਂ।
ਅਸੀਂ ਨਹੀਂ ਵੜਨ ਦਿੰਦੇ।
ਹੂੰ
ਅਸੀਂ ਕਿਸੇ ਨੂੰ, ਨਾ ਕੋਈ ਐਮਪੀ ਨੂੰ, ਨਾ ਕੋਈ ਐਮਐਲਏ ਨੂੰ ਅਸੀਂ ਵੜਨ ਦੇਣਾ।
ਇਹ ਸਰਕਾਰ ਤਾਂ ਨਾਲੇ ਕਹਿੰਦੀ ਆਮ ਆਦਮੀ ਪਾਰਟੀ ਲੋਕਾਂ ਦੀ, ਕਿਸਾਨਾਂ ਦੀ ਸਰਕਾਰ ਆਮ ਲੋਕਾਂ
ਜਮ ਜਮਾ ਕੁੱਤੀ ਸਰਕਾਰ ਹੈ, ਜਮਾ ਕੁੱਤੀ, ਜਮਾ ਕੁੱਤੀ। ਇਹ ਜਿਹੜਾ ਭਗਵੰਤ ਮਾਨ ਹੈ, ਜਮਾ ਕੁੱਤੀ ਸਰਕਾਰ ਹੈ। ਇਹਨੇ ਸਾਡਾ ਬੇੜਾ ਹੀ ਬਹਾਤਾ। ਭਗਵੰਤ ਮਾਨ ਨੇ ਸਾਡਾ ਬੇੜਾ ਬਹਾਤਾ ਜਮਾ। ਕਹਿੰਦੇ ਸੀ ਕਿ ਅਕਾਲੀ ਚੰਗੇ ਆ, ਕਾਂਗਰਸ ਚੰਗੀ ਹੈ, ਕਿ ਭਗਵੰਤ ਤੀਜਾ ਬਦਲਾ ਲੈ ਦਿਓ, ਬਦਲਾ ਲਿਆ ਕੇ ਭਗਵੰਤ ਮਾਨ ਸਾਹਿਬ ਜਿਹੜਾ ਇਹਨੇ ਸਾਨੂੰ ਇਹਨੇ ਸਾਨੂੰ ਜਮਾ ਸਾਡੀ ਸਾਡੀ ਮਿੱਟੀ ਖੇਹ ਕਰਤੀ ਇਹਨੇ, ਜਮਾ ਮਿੱਟੀ ਖੇਹ ਕਰਤੀ ਇਹਨੇ।
ਮਿੱਟੀ ਕੀ ਕਰਤੀ। ਹਾਂ, ਕਿਸਾਨਾਂ ਦਾ ਪੁੱਤ ਆ ਕਹਿੰਦਾ, ਉਹ ਤਾਂ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ।
ਕੀ ਕਿਸਾਨਾਂ ਦਾ ਪੁੱਤ ਆ ਉਹ?
ਹਾਂ,
ਕੀ ਕਿਸਾਨੀ ਕਰੀ ਆ ਉਹਨੇ? ਕੀ ਕੀ- ਉਹਨੇ ਕੀ ਕਿਸਾਨੀ ਕਰੀ ਹੈ? ਕੋਈ ਕਿਸਾਨੀ ਕਰੀ ਉਹਨੇ। ਉਹਦੇ ਕੋਲੇ ਚੁਟਕਲੇ ਸੁਣਾਏ ਆ, ਤੂੰ ਬਹਿ ਜਾ ਤੇ ਮੈਂ ਆ ਗਈ ਤੇ ਚੱਲ ਮੇਰਾ।
ਅੱਛਾ, ਆਹ ਕੁਝ ਕੀਤਾ।
ਉਹਨੇ ਹਾਂ ਉਹਨੇ ਉਹਨੇ ਚੁਟਕਲੇ ਸੁਣਾਏ ਇਕੱਲੇ, ਵਿਆਹ ਵਿਆਹ ਸ਼ਾਦੀਆਂ 'ਚ ਸਾਰਾ ਕੁਝ ਕੀਤਾ ਉਹਨੇ।
ਹਾਂ,
ਕੀ
ਤੁਹਾਡੇ ਤੁਹਾਡੇ ਕੋਈ ਬੰਦੇ ਵੀ ਗ੍ਰਿਫਤਾਰ ਕੀਤੇ ਇੱਥੋਂ?
ਬੰਦੇ ਸਾਡੇ ਸਾਡੀਆਂ ਦੋ ਬੱਸਾਂ ਭਰ ਕੇ ਗਈਆਂ ਮੈਂ ਸਾਡੇ ਦੋ ਬੱਸਾਂ ਰੋਵੇ ਭਰ।
ਦੋ ਬੱਸਾਂ ਭਰ ਕੇ ਗਈਆਂ ਬਾਈ ਜੀ, ਦੋ ਬੱਸਾਂ ਰੋਡਵੇਜ ਦੀਆਂ। ਕੁਝ ਬੰਦੇ ਹਜੇ ਕੈਂਟਰ ਦੇ ਵਿੱਚ ਆ, ਉਹਨਾਂ ਨੂੰ ਬੰਨ੍ਹ ਕੇ ਸੁੱਟ ਰੱਖਿਆ ਗਾ, ਉਹ ਕੈਂਟਰ ਖੜਾ ਉੱਥੇ।
ਹਾਂ,
ਅੱਛਾ, ਬੰਨ ਕੇ ਸੁੱਟਿਆ ਹੋਇਆ।
ਹਾਂ, ਬੰਨ੍ਹ ਕੇ ਸੁੱਟਿਆ ਹੋਇਆ।
ਇਹਦਾ ਕਿਤੇ
ਉਹਨਾਂ ਦਾ ਕਸੂਰ ਕੀ ਉਹਨਾਂ ਦਾ?
ਕਸੂਰ ਬਸ ਆਪਣਾ ਹੱਕ ਮੰਗਦੇ ਸੀਗੇ, ਹੱਕ ਮੰਗਦੇ ਸੀ।
ਸਾਡਾ ਕੀ ਕਸੂਰ ਹੈ? ਅਸੀਂ ਹੱਕ ਮੰਗਦੇ ਆ ਆਪਦਾ, ਅਸੀਂ ਆਪਦਾ ਹੱਕ ਮੰਗਦੇ ਆ। ਅਸੀਂ ਕਹਿੰਦੇ ਆ ਵੀ ਅਸੀਂ ਆਪਦੇ ਅੱਡੇ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਅਸੀਂ ਧਰਨਾ ਲਾਇਆ ਸੀ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ ਹੈਗਾ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ।
ਜੀ,
ਅਸੀਂ ਆਪਦੇ ਵਿੱਚ ਲਿਆ ਕੇ ਉਹਨਾਂ ਨੂੰ ਕਿ ਸ਼ਾਂਤਮਈ ਬੈਠੇ ਆ, ਅਸੀਂ ਕਿਸੇ ਨੂੰ ਕੁਛ ਕਹਿਣਾ ਨਹੀਂ।
ਜਮਾ ਸ਼ਾਂਤਮਈ ਬੈਠੇ ਆ, ਹਜ਼ਾਰ ਬੰਦਾ ਸ਼ਾਂਤਮਈ ਬੈਠਾ, ਉੱਥੋਂ ਲੱਗਿਆ ਲਾਠੀ ਚਾਰਜ ਕਰਦੇ, ਹੋ ਉੱਥੋਂ ਤੱਕ ਸ਼ੀਸ਼ੇ ਭੰਨੇ ਹੋਏ, ਤੁਸੀਂ ਆਪ ਦੇਖ ਲਓ। ਗੱਡੀਆਂ ਮੋਟਰਸਾਈਕਲਾਂ ਦੇ ਐਸ ਘਰੇ ਵੜ ਕੇ ਬਜ਼ੁਰਗ ਕੁੱਟੇ ਗਏ ਆ, ਉਸ ਘਰੇ ਪਿੰਡ ਦੇ ਵਿੱਚ ਵੜ ਕੇ ਘਰਾਂ ਦੇ ਵਿੱਚ ਜਾ ਕੇ ਭਗਵੰਤ ਮਾਨ ਨੇ
ਧਰਨਾ ਮੈਂ ਸਾਨੂੰ
ਬਜ਼ੁਰਗਾਂ ਨੂੰ ਵੀ ਕੁੱਟਿਆ।
ਬਜ਼ੁਰਗਾਂ ਨੂੰ ਵੀ ਕੁੱਟਿਆ।
ਸਾ- ਸਾਨੂੰ ਸਾਨੂੰ ਪੁਲਿਸ ਤੰਗ ਕਰਦੀ ਹੈ, ਕਿਉਂ ਕਰਦੀ ਹੈਗੀ ਇਹ ਸਾਰੀ ਸਾਰੀ ਸਾਰੀ
ਡੀਐਸਪੀ ਸ਼ਰੇਆਮ ਗਾਲਾਂ ਕੱਢ ਰਿਹਾ ਸੀ। ਡੀਐਸਪੀ ਬਿਲਕੁਲ ਸ਼ਰੇਆਮ ਗਾਲਾਂ ਕੱਢ ਰਿਹਾ ਨੂੰ, ਕਹਿੰਦਾ ਪਿੰਡ 'ਚ ਵਾੜੋ ਇਹਨਾਂ ਨੂੰ ਘਰਾਂ ਨੂੰ।
ਇਹ ਬਾਈ ਦਾ ਘਰ ਆ ਇੱਥੇ
ਆ ਆ ਸਾ- ਸਾਡਾ ਘਰ ਆ, ਆ ਸਾਡੇ
ਮੇਰਾ ਆਹ ਘਰ ਆ ਜੀ, ਇੱਥੇ ਮੈਂ ਆਪਦੇ
ਅੰਦਰ ਵੜ ਕੇ।
ਸਾ- ਸਾਡੇ ਸਾਡੇ ਪੁਲਿਸ ਫਿਰਦੀ ਆ ਉਹ ਘਰੇ, ਉਹ ਫ- ਸਾ- ਆ ਸਾਡੇ ਪ- ਪੁਲਿਸ ਫਿਰਦੀ ਸਾਡੇ ਘਰੇ ਜੇ।
ਬਾਹਰ। ਹਾਂ, ਹੋ ਕਰੋ ਵੀਡੀਓ ਚੈੱਕ ਕਰਕੇ ਗਏ ਆ ਪੁਲਿਸ।
ਕਿਉਂ ਫਿਰਦੀ ਹੈ ਇਹ? ਇਹ ਸਾਰੀ ਭਗਵੰਤ ਮਾਨ ਦੀ ਗੱਲ ਹੈ।
ਹੂੰ ਹੂੰ
ਕਿਉਂ ਫਿਰਦੀ ਹੈਗੀ?
ਹਾਂ,
ਭਗਵੰਤ ਮਾਨ, ਅਸੀਂ ਅਸੀਂ
ਕੋਈ ਅਸੀਂ ਅੱਤਵਾਦੀ ਤਾਂ ਨਹੀਂ ਗੀ।
ਕੋਈ ਅੱਤਵਾਦੀ ਤਾਂ ਨਹੀਂ ਜੀ ਅਸੀਂ।
ਅਸੀਂ ਅੱਤਵਾਦੀ ਹਾਂ ਕੋਈ? ਅਸੀਂ ਕੋਈ ਚਿੱਟਾ ਵੇਚਦੇ ਹਾਂ?
ਡੀਐਸਪੀ ਸ਼ਰੇਆਮ ਗਾਲਾਂ ਕੱਢਦਾ ਸੀ, ਕਿਹੜਾ ਦਬੱਲੋ ਇਹਨਾਂ ਨੂੰ।
ਜੇ ਅਸੀਂ ਅੱਗੇ
ਘਰਾਂ ਦੇ ਵਿੱਚ ਧੀਆਂ ਭੈਣਾਂ ਬੁੜੀਆਂ ਵੀ ਹੁੰਦੀਆਂ, ਕੱਢ ਕੇ ਲੈ
ਹੁੰਦੇ
ਹਾਂ, ਬਿਲਕੁਲ ਹੁੰਦੀਆਂ
ਜਾਂਦੇ।
ਹੁੰਦੇ ਹਾਂ ਸਾਡੇ, ਹਾਂ ਸਭ ਦੀ ਐਵੇਂ ਸਾਡੇ ਕੋਲ।
ਜੀ। ਹਾਂ ਹਾਂ,
ਅਸੀਂ ਕੋਈ ਚਿੱਟਾ ਵੇਚਦੇ ਹਾਂ? ਕੀ ਕਰਦੇ ਆਂਗੇ
ਜੇ ਸੈਂਟਰ ਸਰਕਾਰ 'ਚ ਹੁੰਦੇ,
ਚਿੱਟੇ ਵਾਲੇ ਫੜਦੇ ਆ।
ਅਸੀਂ? ਅਸੀਂ ਅਸੀਂ ਤਾਂ ਕਹਿੰਦੇ ਫੜੋ ਫੜੋ।
ਹਾਂ
ਇਹਨੇ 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 ਦਸ ਕੁ ਦਿਨ ਵੀ ਚਿੱਟੇ ਵਾਲੇ ਦੇ ਘਰ ਢਾਹ ਦਿਓ, ਐਂ ਕਰ ਦਿਓ, ਜਿਉਂ ਕਰ ਦਿਓ ਕਰਕੇ, ਉਸ ਤੋਂ ਬਾਅਦ ਸਾਡਾ ਸਾਡਾ ਸਾਰਾ ਜਿਹੜਾ ਮੋਰਚਾ ਉੱਥੇ ਲੱਗੇ ਉਹ ਪੱਟਤਾ ਸਾਡਾ।
ਹਾਂ ਹੂੰ
ਸਾਨੂੰ ਉਧਰ ਉਲਝਾਤਾ, ਸਾਨੂੰ ਇੱਧਰ ਤੇ ਸਾਡਾ ਕੰਮ ਖਰਾਬ ਕਰਤਾ ਉਧਰ।
ਜੇ ਸੈਂਟਰ ਸਰਕਾਰ 'ਚ ਹੁੰਦੇ ਤਾਂ ਮੋਦੀ ਜ਼ਰੂਰ ਮਾੜਾ ਵੱਜਦਾ Punjab ਦੇ ਵਿੱਚ।
ਆਪਾਂ ਨਾਲ ਉਹ ਵੀ ਦਿਖਾ ਦਿੰਦੇ ਜਿਹੜਾ ਤੋੜਿਆ ਸਮਾਨ ਤੋੜਿਆ, ਆਪਾਂ ਦਿਖਾ ਜੋ।
ਹਾਂ, ਦਿਖਾ ਦਿੰਦੇ ਆ, ਤੁਹਾਡੇ ਨਾਲ ਚੱਲਦੇ ਆ, ਚਲੋ ਜੀ।
ਆਓ ਜੀ, ਤਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਪਿੰਡ ਵਾੜਾ ਭਾਈ ਦੇ ਵਿੱਚ ਅੱਜ ਜਿਹੜਾ ਪੁਲਿਸ ਦੇ ਵੱਲੋਂ ਐਕਸ਼ਨ ਆ, ਜਿਹੜੇ ਸ਼ਾਂਤਮਈ ਬੈਠੇ ਕਿਸਾਨ ਧਰਨਾ ਦੇ ਰਹੇ ਸੀਗੇ, ਧਰਨਾ ਦੇ ਜੀ ਬਾਈ,
ਉਹ ਉੱਥੋਂ ਚਲੋ ਤੁਸੀਂ, ਮੈਂ ਤੁਹਾਨੂੰ ਦਿਖਾਣਾਗਾ ਗੱਡੀਆਂ ਦੇ ਸ਼ੀਸ਼ੇ ਭੰਨੇ ਆ ਜੋ ਆਮ ਇੱਥੇ ਮੋਟਰਸਾਈਕਲ ਆ ਪਿੰਡ ਦੇ ਲੋਕਾਂ ਦੀਆਂ ਗੱਡੀਆਂ ਸੀਗੀਆਂ ਤੇ ਮੋਟਰਸਾਈਕਲ ਵੀ ਪਿੰਡ ਦੇ ਲੋਕਾਂ ਦੇ ਸੀਗੇ ਜੋ ਤੋੜੇ ਗਏ ਇੱਥੇ।
ਉਹ ਗੱਡੀਆਂ ਲੋਕਾਂ ਦੀਆਂ ਸੀਗੀਆਂ, ਪਿੰਡ ਦੇ ਲੋਕਾਂ ਦੀਆਂ।
ਤੋਂ ਉੱਥੇ ਉਹ ਉੱਥੋਂ ਤੱਕ ਮੇਨ ਅੱਡੇ ਤੋਂ ਲੈ ਕੇ ਇੱਕ ਕਿਲੋਮੀਟਰ ਤੱਕ ਪ੍ਰਾਇਮਰੀ ਸਕੂਲ ਆ, ਉੱਥੋਂ ਤਾਈਂ ਲਾਠੀ ਚਾਰਜ ਹੁੰਦਾ ਗਿਆ ਬਜ਼ੁਰਗਾਂ ਤੇ।
ਧਰਨਾ ਤਾਂ ਤੁਹਾਡਾ ਉਹ ਉੱਥੇ ਸੀਗਾ, ਪਰ ਇਹ ਪਿੰਡ 'ਚ ਕੀ ਕਰਨਾ ਏ?
ਗੁੰਡਾਗਰਦੀ ਜੀ, ਗੁੰਡਾਗਰਦੀ ਜਮਾ ਸ਼ਰੇਆਮ ਧੱਕਾ। ਦੋ ਬੱਸਾਂ ਭਰ ਕੇ ਲੈ ਗਏ, ਸ਼ਾਂਤਮਈ ਲੋਕ ਖੜੇ ਸੀਗੇ, ਪਰ ਉਹਨਾਂ ਨੂੰ ਇਹ ਵੀ ਹਾਜ਼ਮ ਨਹੀਂ ਆਇਆ ਵੀ ਇੱਥੇ ਕਿਉਂ ਖੜੇ ਆ, ਖੜਨਾ ਵੀ ਨਹੀਂ।
ਅੱਛਾ, ਕਹਿੰਦੇ ਖੜਨਾ ਵੀ ਨਹੀਂ,
ਆਪਦੇ ਪਿੰਡ 'ਚ ਲੋਕ ਆਪਦੇ ਬਾਰਾਂ ਮੂਹਰੇ ਖੜੇ ਸੀ,
ਪਰ ਖੁਦ ਤਾਂ ਪੁਲਿਸ ਇੰਨੀ ਖੜੀ ਆ ਉੱਥੇ ਹੁਣ।
ਪਰ ਉਹ ਲਾਅ ਐਂਡ ਆਰਡਰ ਦੀ ਕੋਈ ਹੈ ਹੀ ਨਹੀਂ, ਮਤਲਬ ਧੱਜੀਆਂ ਉਡਾ ਰਹੀਆਂ ਪੁਲਿਸ ਨੂੰ ਇੰਨੀ।
ਮਤਲਬ ਤੁਹਾਡੇ ਪਿੰਡ 'ਚ ਤੁਹਾਨੂੰ ਨਹੀਂ ਖੜਨ ਦਿੰਦੇ, ਹੋਰ ਕੋਈ ਮਰਜ਼ੀ ਖੜੀ ਜਾਵੇ।
ਉਹੀ ਤਾਂ ਗੱਲ ਮੈਂ ਕਰਦਾ ਵੀ ਸਾਡੇ ਪਿੰਡ 'ਚ ਆ ਕੇ ਸਾਨੂੰ ਕੁੱਟ ਰਹੇ ਆ, ਤਾਂ ਉਹ ਬਾਹਰ ਦੀ ਪੁਲਿਸ ਆ ਕੇ, ਬਾਹਰ ਦਾ ਯੂਪੀ ਬਾਹਰ ਦਾ ਬਈਏ ਇੱਥੇ ਆ ਕੇ ਗੁੰਡਾਗਰਦੀ ਕਰ ਰਹੇ ਆ, ਤੇ ਸਾਨੂੰ Punjab ਦੇ ਲੋਕਾਂ ਨੂੰ ਸਾਡੇ ਘਰਾਂ ਵਿੱਚ ਨਹੀਂ ਵੜਨ ਦਿੱਤਾ, ਖੜਨ ਦਿੱਤਾ ਜਾ ਰਿਹਾ, ਤਾਂ ਅਸੀਂ ਕਿੱਧਰ ਜਾਵਾਂਗੇ? ਇਹ ਕੋਈ ਕਿਹੜੇ ਗੱਲ ਕਿੱਧਰ ਜਾਂਦੀ ਗੱਲ ਇਹ ਪੁੱਛਣ ਵਾਲਾ ਹੋਵੇ।
ਬਿਲਕੁਲ ਬਿਲਕੁਲ। ਤਾਂ ਮਤਲਬ ਅੱਜ ਕਾਫੀ ਦੂਰ ਆ, ਉੱਥੇ ਤੱਕ ਪੁਲਿਸ ਆਈ ਹੈ।
ਇਹ ਇਹ ਸਹਿਮੇ ਹੋਏ ਲੋਕ ਆ, ਹਾਂ ਪੁਲਿਸ ਆਈ ਆ, ਇਹਨਾਂ ਤੇ ਅੱਤਿਆਚਾਰ ਹੋਇਆ ਵਾ, ਜੋ ਤਾਈਓ ਖੜੇ ਡਰਦੇ ਖੜੇ ਆ।
ਅੱਛਾ, ਲੋਕ ਤਾਂ ਹੀ ਉੱਥੇ ਖੜੇ ਆ। ਹਾਂ,
ਕਈਆਂ ਦੇ ਵਹੀਕਲ ਉੱਥੇ ਖੜੇ ਹਜੇ ਤੱਕ, ਉਹ ਦਿੱਤੇ ਨਹੀਂ ਜਾ ਰਹੇਗੇ ਜੋ।
ਅੱਛਾ, ਵਹੀਕਲ ਵੀ ਨਹੀਂ ਦੇ ਰਹੇ।
ਹਾਂ, ਵਹੀਕਲ ਵੀ ਨਹੀਂ ਦਿੱਤੇ ਜਾ ਰਹੇ।
ਹੂੰ ਹਾਂਜੀ,
ਵੀ ਕਹਿਣ ਦਾ ਮਤਲਬ ਜੀ ਵੀ ਪੜ੍ਹਨ ਵਾਲੇ ਬੱਚੇ ਆਉਂਦੇ ਆ ਜਿਹੜੇ।
ਆਹ ਦੇਖੋ ਇੱਕ ਮਿੰਟ, ਆਹ ਵੇਖੋ ਜੀ, ਆਹ ਦੇਖੋ, ਆਹ ਗੱਡੀਆਂ ਦੇ ਸ਼ੀਸ਼ੇ ਜਿਹੜੇ ਹੁੰਦੇ ਆ ਫਰੰਟ
ਹਾਂ ਹਾਂ,
ਆਹ ਵੇ ਗੱਡੀਆਂ ਦੇਖੋ ਜੀ,
ਸਾਈਡ ਤੇ।
ਸਾਈਡਾਂ ਵਾਲੇ।
ਹਾਂ, ਆਹ ਦੇਖੋ,
ਆਹ ਦੇਖੋ, ਉਹ ਸਾਰੇ ਸਾਰੇ
ਤਾਂ ਥੱਲੇ ਦੇਖ ਸਕਦੇ ਹੋ ਕਿ ਕੱਚ ਖਿਲ ਰਿਹਾ ਹੋਇਆ, ਸ਼ੀਸ਼ੇ ਜਿਹੜੇ ਭੰਨ ਕੇ ਪੁਲਿਸ ਦੇ ਵੱਲੋਂ, ਉਹਨਾਂ ਦਾ ਕਹਿਣਾ ਕਿ ਪੁਲਿਸ ਨੇ ਜੀ।
ਆਹ ਰੈੱਡ ਲਾਈਟ ਦੇ, ਆਹ ਦੇਖੋ, ਆਹ ਦੇਖੋ ਸ਼ੀਸ਼ੇ, ਆਹ ਦੇਖੋ ਇੱਧਰ ਨਿਗਾਹ ਮਾਰੋ ਲਾ, ਆਹ ਪਈ, ਆਹ ਦੇਖੋ, ਆਹ ਟੁਕੜੇ ਦੇਖੋ, ਆਹ ਕੀ ਆ?
ਹਾਂ
ਇਹ ਗੱਡੀਆਂ ਦੀਆਂ ਲਾਈਟਾਂ ਗੀਆਂ।
ਬਹੁਤ ਜ਼ਿਆਦਾ ਪੁਲਿਸ ਇੱਧਰ ਨੂੰ ਲੋਕਾਂ ਨੂੰ ਦਬਾ ਕੇ ਲਗਾਈ ਆ ਜੀ।
ਹੁਣ ਹਜ਼ਾਰ ਪੰਦਰਾਂ ਸੌ ਦੀ ਇੱਕ ਲਾਈਟ ਆਉਂਦੀ ਕਿਸੇ ਗਰੀਬ ਪਰਿਵਾਰ ਜੋ ਗੱਡੀ ਇੱਥੇ ਲੰਘ ਰਿਹਾ ਸੀ।
ਹੂੰ
ਆਮ ਰਾਹਗੀਰ ਵੀ ਕੁੱਟੇ ਬਈ ਜੀ, ਹਾਂ ਰਾਹਗੀਰ ਵੀ ਕੁੱਟੇ ਆ ਜੋ ਆਮ ਵੈਸੇ ਖੇਤਾਂ ਨੂੰ ਜਾ ਰਹੇ ਸੀ ਜਾਂ ਆਪਣੇ ਟ੍ਰੈਫਿਕ ਦੀ ਆਵਾਜਾਈ ਨਾ, ਟ੍ਰੈਫਿਕ ਬੰਦ ਹੋ ਗਿਆ ਸੀ ਤਾਂ ਲਿੰਕ ਰੋਡ ਤੋਂ ਟ੍ਰੈਫਿਕ ਜਾਣਾ ਸ਼ੁਰੂ ਹੋ ਗਿਆ, ਤਾਂ ਉਹਨਾਂ ਦੇ ਨਾਲ ਵੀ
ਰਾਹਗੀਰ ਵੀ ਕੁੱਟੇ।
ਬਦਨਾਮ ਕਿਸਾਨਾਂ ਨੂੰ ਕਰਦੇ ਆ ਜੀ ਪੁਲਿਸ।
ਉਹਨਾਂ ਨੂੰ ਵੀ ਕੁੱਟਿਆ ਗਿਆ ਜਿਹੜੇ ਆਮ ਰਾਹਗੀਰ ਜਾ ਰਹੇ ਸੀਗੇ, ਕੋਈ ਮਰੀਜ਼ ਲੈ ਕੇ ਜਾ ਰਿਹਾ ਸੀ ਜਾਂ ਕੁਛ ਵੀ ਆ।
ਅੱਛਾ ਅੱਛਾ, ਇੱਕ ਇੱਕ ਚੀਜ਼ ਹੋਰ ਕਹਿੰਦੇ ਆ ਬਾਈ, ਸਰਕਾਰ ਜਾਂ ਪੁਲਿਸ ਉਹ ਕਹਿੰਦੀ ਹੈ ਕਿ ਤੁਸੀਂ ਸੜਕਾਂ ਰੋਕਦੇ ਹੋ, ਧਰਨੇ ਲਾਉਂਦੇ ਹੋ, ਲੋਕ ਤੰਗ ਪਰੇਸ਼ਾਨ ਹੁੰਦੇ ਆ ਇਹਦੇ ਨਾਲ।
ਬਾਈ ਜੀ ਤੰਗ ਪਰੇਸ਼ਾਨ ਨਹੀਂ ਹੁੰਦੇ, ਜਿਵੇਂ ਕਿ ਇਹਨਾਂ ਨੇ ਪਿੱਠ ਛੋਰਾ ਮਾਰਿਆ ਰਾਤ, ਤੁਹਾਨੂੰ ਪਤਾ ਤੁਸੀਂ ਖਨੌਰੀ ਗਏ ਆ, ਸ਼ੰਭੂ ਗਏ ਆ, ਉੱਥੇ ਇਹਨਾਂ ਨੇ ਜੋ ਵੀ ਸਾਡੇ ਨਾਲ ਉਹ ਕੀਤਾਗਾ, ਧੱਕੇਸ਼ਾਹੀ ਕੀਤੀ ਆ, ਮੀਟਿੰਗ 'ਚ ਮੀਟਿੰਗ ਬੁਲਾ ਕੇ ਤੇ ਉਹਨਾਂ ਨੂੰ ਡਿਟੇਨ ਕੀਤਾ। ਇਹ ਇਸੇ ਮੰਗ ਦੇ ਵਿੱਚ ਅਸੀਂ ਕਿਹਾ ਸੀਗਾ, ਧਰਨਾ ਲਾ ਕੇ ਬੈਠੇ ਸੀ ਸ਼ਾਂਤਮਈ, ਵੀ ਭਾਈ ਸਾਡੇ ਜੋ ਵੀ ਆਗੂ ਫੜੇ ਹੋਏ ਆ ਉਹਨਾਂ ਨੂੰ ਛੱਡ ਰਿਹਾ ਕੀਤਾ ਜਾਵੇ ਤੇ ਜੇ ਸਾਨੂੰ ਲੈ ਕੇ ਜਾਂਦੇ ਸ਼ਾਂਤਮਈ ਤਰੀਕੇ ਨਾਲ ਲੈ ਜਾਓ ਫੜ ਕੇ, ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਆ। ਪਰ ਇਹਨਾਂ ਨੇ ਉਹ ਸ਼ਾਂਤਮਈ ਢੰਗ ਦੇ ਨਾਲ ਲਿਜਾਣ ਦੀ ਬਜਾਏ ਲਾਠੀ ਚਾਰਜ ਕਰਕੇ ਕੁੱਟ ਕੇ ਸਾਬਤ ਕਰਤਾ ਵੀ ਪੰਜਾਬ ਦੀ ਇਹ ਪੁਲਿਸ ਆ ਜੋ।
ਮਤਲਬ ਜਿਹੜੇ ਇੱਥੇ ਕਿਸਾਨ ਸੀ ਉਹ ਤਿਆਰ ਸੀ ਗ੍ਰਿਫਤਾਰੀਆਂ ਦੇਣ ਨੂੰ, ਹਾਂ, ਫਿਰ ਵੀ ਕੁੱਟਿਆ।
ਗ੍ਰਿਫਤਾਰ ਦੇਣ ਨੂੰ ਤਿਆਰ ਸੀਗੇ, ਪਰ ਇਹਨਾਂ ਨੇ ਫਿਰ ਵੀ ਧੱਕਾ ਕੀਤਾਗਾ। ਜਿਵੇਂ ਆਹ ਦੇਖੋ,
ਤਾਂ ਥੱਲੇ ਤਸਵੀਰਾਂ ਦਿਖਾ ਦਿੰਦੇ ਆ, ਜਿਹੜਾ ਸ਼ੀਸ਼ਾ ਟੁੱਟਿਆ ਹੋਇਆ, ਇਹ ਸਾਰਾ ਕੁਝ। ਇਹਨਾਂ ਲੋਕਾਂ ਦਾ ਕਹਿਣਾ ਕਿ ਪੁਲਿਸ ਵਾਲਿਆਂ ਦੇ ਵੱਲੋਂ ਪਿੰਡ ਦੇ ਵਿੱਚ ਵੜ ਕੇ, ਆਹ ਦੇਖ ਸਕਦੇ ਹੋ ਕਿ ਜਿਹੜੇ ਸ਼ੀਸ਼ੇ ਨੇ ਉਹ ਟੁੱਟੇ ਹੋਏ ਨੇ ਇੱਥੇ। ਉਹਨਾਂ ਦਾ ਕਹਿਣਾ ਕਿ ਪੁਲਿਸ ਹੈ ਜਿਹੜੀ ਉਹ ਪਿੰਡ ਦੇ ਵਿੱਚ ਵੜਦੀ ਹੈ ਤੇ ਇਹ ਜਿਹੜਾ ਸਾਰਾ ਕੁਝ ਹੈ
ਆਹ ਸਾਰੇ ਗਵਾਹ ਖੜੇ ਆ, ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਵੀ ਜੇ ਨਹੀਂ ਇੱਥੋਂ ਤੱਕ ਆ ਕੇ ਲਾਠੀ ਚਾਰਜ ਹੋਇਆ, ਘਰਾਂ ਦੇ ਵਿੱਚ ਲੋਕ ਭੱਜੀਆਂ ਹੋਈਆਂ ਨੇ। ਇਹ ਸਰਕਾਰੀ ਧਰਮਸ਼ਾਲਾ ਦੇ ਵਿੱਚ ਲੋਕਾਂ ਨੂੰ ਭੱਜਣ ਨੂੰ ਥਾਂ ਨਹੀਂ ਮਿਲਿਆ, ਇੱਥੋਂ ਤੱਕ ਆਏ, ਪਿੱਛੇ ਕਿਲੋਮੀਟਰ ਤੋਂ ਵੇਖ ਲਓ ਤੁਸੀਂ ਅੱਡਾ, ਉੱਥੋਂ ਪੁਲਿਸ ਕੁੱਟਦੀ ਹੋਈ ਆਈ ਆ ਪਿੰਡ ਦੇ ਵਿੱਚ।
ਪਿੱਛੇ ਦੇ ਵਿੱਚ ਵੀ ਆਏ ਆ। ਹਾਂ, ਤਾਂ ਗੱਲ ਬਾਪੂ ਜੀ ਕੀ ਵਾਪਰਿਆ ਇੱਥੇ? ਪੁਲਿਸ ਆਈ ਸੀਗੀ?
ਪਤਾ ਨਹੀਂ ਯਾਰ, ਅਸੀਂ ਤਾਂ ਦੁਕਾਨ ਤੋਂ ਆਏ ਹਾਂ, ਬਾਅਦ ਚ ਆਏ ਹਾਂ।
ਤੁਸੀਂ ਬਾਅਦ ਚ ਆਏ ਹੋ? ਤੁਸੀਂ ਸੀਗੇ ਇੱਥੇ ਉਦੋਂ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਅਦ ਚ ਆਏ ਹੋਣਗੇ। ਤਾਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਵੜ ਕੇ ਇਹ ਜਿਹੜੀ ਧਰਮਸ਼ਾਲਾ, ਇੱਥੇ ਧਰਮਸ਼ਾਲਾ ਦੇ ਵਿੱਚ ਪੁਲਿਸ ਆਉਂਦੀ ਹੈ, ਜਿਹੜਾ ਸਾਰਾ ਕੁਝ ਭੰਨ ਕੇ।
ਆਹ ਬਾਹਰੀ ਪਿੰਡ ਦੇ ਬੰਦੇ ਬੈਠੇ ਆ, ਹਜੇ ਤੱਕ ਸਹਿਮੇ ਹੋਏ ਆ, ਬਾਹਰੋਂ ਆਏ ਹੋਏ ਆ।
ਅੱਛਾ, ਇਹ ਬਾਹਰੋਂ ਆਏ ਧਰਨੇ ਵਿੱਚ ਆਏ ਸੀ?
ਹਾਂ, ਧਰਨੇ ਵਿੱਚ ਆਏ ਸੀ
ਠੀਕ ਹੈ। ਤਾਂ ਇੱਥੇ ਹੋਰ ਵੀ ਕਿਸਾਨ ਮੌਜੂਦ ਨੇ ਜਿਹੜੇ ਇੱਥੇ ਧਰਨੇ ਦੇ ਵਿੱਚ ਅੱਜ ਮੌਜੂਦ ਸੀਗੇ। ਬਾਈ ਜੀ, ਕੀ ਵਾਪਰਿਆ ਇੱਥੇ? ਪਹਿਲੇ ਗੱਲ, ਇੱਥੇ ਕਾਹਤੋਂ ਬੈਠੇ ਹੋ ਤੁਸੀਂ ਅੰਦਰ?
ਇੱਥੇ ਡਰ ਆ ਜਿਹਾ ਤੇ ਬਾਣਾ ਵਿੱਚ ਦੀ ਐਂ ਦੇਖੋ, ਇੱਧਰ ਦੇਖੋ, ਚਿੱਕੜ ਨਾਲ ਭਿੱਜੇ ਹੋਏ।
ਅੱਛਾ,
ਐਸਾ ਆ ਕੇ ਗੱਡੀਆਂ ਦੇ ਸ਼ੀਸ਼ੇ ਭੰਨੇ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਇੱਥੇ ਆ ਗਈ ਪੁਲਿਸ।
ਹਾਂ, ਆਹ ਸੀ ਇੱਥੇ ਤੱਕਰ ਲੋਕਾਂ ਦੇ ਘਰਾਂ ਚੋਂ ਕੱਢ ਕੱਢ ਕੇ ਕੁੱਟਿਆ ਲੋਕ।
ਹੂੰ। ਅੱਛਾ, ਕੁੱਟੇ ਵੀ ਆ ਲੋਕ?
ਹਾਂ, ਬਹੁਤ ਕੁੱਟਿਆ ਇੱਥੇ।
ਕਿਉਂ ਕੁੱਟੇ, ਕੀ ਕਹਿੰਦੇ ਘਰਾਂ ਚੋਂ ਕੱਢ ਕੇ?
ਪਤਾ ਹੀ ਨਹੀਂ, ਬਸ ਕਹਿੰਦੇ ਕਿ ਬਾਹਰ ਚਾ ਭੱਜੋ ਇੱਥੋਂ ਬਸ।
ਅੱਛਾ, ਕਿੰਨੀ ਕੁ?
ਹਾਂ,
ਜਿੱਥੇ ਚਾਹ ਬਣੀ ਜਾਂਦੀ ਸੀ ਉੱਥੋਂ, ਜਿੱਥੇ ਚਾਹ ਬਣੀ ਜਾਂਦੀ ਸੀ ਉੱਥੋਂ ਵੀ ਲੋਕਾਂ ਨੂੰ ਦਵੱਲਿਆ। ਜਿਹੜੇ ਚਾਹ ਬਣਾਈ ਜਾਂਦੇ ਸੀ, ਲੰਗਰ
ਹੂੰ,
ਸਾਡੀ ਗੱਡੀ ਥਾਣੇ 'ਚ ਲੈ ਗਏ ਹੁਣ ਤੇ ਇੱਥੇ
ਦਾ ਪ੍ਰਬੰਧ ਕਰੀ ਜਾਂਦੇ ਸੀ, ਉਹਨਾਂ ਨੂੰ ਵੀ ਦਵੱਲਿਆ।
ਠੀਕ ਹੈ,
ਬਾਜੇ ਖਾਨੇ।
ਬਾਕੀ ਮੈਂ ਟਰਾਲੀ ਦੇ ਉੱਤੇ ਖੜਾ ਸੀ, ਇਹ ਕਹਿੰਦੇ ਨਾ ਕੋਈ ਡਲਾ ਮਾਰਿਆ ਜਾਂ ਕੁਛ ਨਹੀਂ, ਕੋਈ ਡਲਾ ਨਹੀਂ ਮਾਰਿਆ। ਹੋ ਸਕਦਾ ਇਹਨਾਂ ਨੇ ਆਪਸ ਵਿੱਚ ਉਹੀ ਗੱਲ ਬਣਾਉਣ ਮਾਰਿਆ ਨੇ ਵੀ ਇੰਨੇ ਨਾਲ ਲੋਕਾਂ ਨੂੰ ਸਾਨੂੰ ਕਹਿਣਾ ਪਬਲਿਕ 'ਚ ਸੌਖਾ ਹੋ ਜਾਊਗਾ ਵੀ ਅਸੀਂ ਤਾਂ ਲੋਕਾਂ ਦੇ ਮਗਰ ਪਏ।
ਠੀਕ ਹੈ। ਹੂੰ। ਹੁਣ ਤੁਹਾਨੂੰ ਮਤਲਬ ਜਿਹੜਾ ਖਨੌਰੀ ਤੇ ਸ਼ੰਭੂ ਮੋਰਚਾ ਚੱਲਦਾ ਸੀਗਾ ਉਹ ਤੋਂ ਚੁਕਾਤਾ, ਹੁਣ ਤੁਹਾਨੂੰ ਐਂ ਵੀ ਧਰਨੇ ਲਾਉਣ ਦੇ ਦਿੱਤੇ ਜਾ ਰਹੇ?
ਨਹੀਂ ਨਹੀਂ, ਸਾਡੀ ਗੱਡੀ ਵੀ ਥਾਣੇ 'ਚ ਲੈ ਗਏ ਜੀ।
ਹਾਂ ਹਾਂ, ਹੁਣ ਪੰਜਾਬ 'ਚ ਲੋਕਤੰਤਰ ਦਾ ਨਾਸ਼ ਹੈ, ਜਮਾਂ ਧੱਕਾਸ਼ਾਹੀ ਹੈ।
ਹੂੰ
ਪਹਿਲਾਂ ਵਾਲੇ ਜਿੰਨੇ ਮੁੱਖ ਮੰਤਰੀ ਬਣੇ ਅੱਜ ਤੱਕ ਪੰਜਾਬ ਦੇ, ਉਹਨਾਂ ਤੋਂ ਸਭ ਤੋਂ ਮਾੜਾ ਇਹ।
ਜੀ। ਅੱਛਾ, ਇਹ ਤਾਂ ਕਹਿੰਦੇ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ, ਪਹਿਲਾਂ ਵਾਲਿਆਂ ਨੇ ਕੁਝ ਨਹੀਂ ਕੀਤਾ, ਮੈਂ ਕਰੂੰ ਸਾਰਾ ਕੁਝ।
ਉਹ ਨਹੀਂ ਨਹੀਂ, ਕਿਸਾਨ ਇਹ ਗੱਲਾਂ ਹੀ ਹੈ, ਇਹ ਗੱਲਾਂ ਹੀ ਇਹ।
ਹੂੰ
ਬਾਕੀ ਇਹ ਪਾਰਟੀ ਇਹੋ ਜਿਹੀ ਹੈ ਜਿਹੜੀ ਆਪ ਧਰਨੇ ਚੋਂ ਨਿਕਲੀ ਹੈ।
ਹੂੰ
ਜੇ ਕਿਸੇ ਨੂੰ ਪਤਾ ਹੋਵੇ, ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕੇਜਰੀਵਾਲ ਆਪ ਅੰਨਾ ਹਜ਼ਾਰੇ ਦੇ ਧਰਨੇ ਚੋਂ, ਆਪ ਆਮ ਆਦਮੀ ਪਾਰਟੀ ਦਾ ਜਨਮ ਇੱਕ ਧਰਨੇ ਚੋਂ ਹੋਇਆ। ਜਾਂ ਤਾਂ ਇਹਨਾਂ ਨੂੰ ਇਹ ਹੈ ਵੀ ਸਾਥੋਂ ਉੱਤੋਂ ਦੀ ਕੋਈ ਹੋਰ ਨਾ ਜਾਵੇ, ਵੀ ਧਰਨੇ ਅਸੀਂ ਜਿਹੜੇ ਜਿੱਥੋਂ ਅਸੀਂ ਨਿਕਲੇ ਹਾਂ, ਕੋਈ ਹੋਰ ਗਾਹਾਂ ਮੁੱਖ ਮੰਤਰੀ ਬਣ ਨਾ ਸਕੇ ਸਾਥੋਂ ਇਲਾਵਾ।
ਇਹ ਹੈ ਬਿਲਕੁਲ। ਤਾਂ ਹੁਣ ਹੁਣ ਤੁਸੀਂ ਮਤਲਬ ਇੱਥੇ ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਸ਼ੇਰਗੜ੍ਹ, ਬਠਿੰਡੇ ਜ਼ਿਲ੍ਹੇ ਚ, ਕੋਟ ਸ਼ਮੀਰ ਕੋਲੇ।
ਬਠਿੰਡੇ ਜ਼ਿਲ੍ਹੇ 'ਚ ਹੈ।
ਹਾਂਜੀ, ਸਾਡੀ ਗੱਡੀ ਲੈ ਗਏ ਜੀ ਬਾਜੇਖਾਨ ਥਾਣੇ ਚ।
ਹੁਣ ਇੱਥੇ ਤਾਂ ਬੈਠੇ ਹੋਗੇ, ਪੁਲਿਸ ਖੜੀ ਹੈ ਅੱਗੇ? ਗੱਡੀ ਲੈ ਗਏ ਉਹ?
ਹਾਂਜੀ, ਥਾਣੇ ਲੈ ਗਏ।
ਥਾਣੇ ਲੈ ਗਏ ਗੱਡੀ। ਕਿੰਨੇ ਬੰਦੇ ਗ੍ਰਿਫਤਾਰ ਕੀਤੇ ਆਪਣੇ?
ਸਾਡੇ ਦੋ ਕੀਤੇ ਆ ਜੀ।
ਦੋ ਕੀਤੇ ਆ।
ਹਾਂ,
ਵੈਸੇ ਕਿੰਨੇ ਕਰ ਲਏ ਕੁੱਲ ਇੱਥੋਂ?
ਕੁੱਲੋਂ ਇੱਕ ਬਹੁਤ ਹੋ ਗਏ ਬੰਦੇ ਹੈਗੇ, ਸੌ ਕੁ ਬੰਦਾ ਹੋਊਗਾ।
ਹਾਂਜੀ, ਕਿੰਨਾ ਕਿੰਨੇ ਕੁ ਬੰਦੇ ਗ੍ਰਿਫਤਾਰ ਕਰ ਲਏ ਬਾਈ ਇੱਥੋਂ ਅੱਜ?
ਸਾਡੇ। ਮੈਂ ਇੱਕ ਮੁਲਾਜ਼ਮ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਦੋ ਬੱਸਾਂ ਭਰ ਗਈਆਂ, ਕੁਛ ਕੈਂਟਰ ਆ, ਮਤਲਬ ਲਗਭਗ ਡੇਢ ਸੌ ਬੰਦੇ ਦੇ ਕਰੀਬ
ਹੂੰ।
ਡੇਢ ਸੌ ਗ੍ਰਿਫਤਾਰ ਕਰ ਲਿਆ।
ਇਹ ਆਪਣੇ ਹਾਂ, ਡੇਢ ਸੌ ਗ੍ਰਿਫਤਾਰ ਕਰ ਲਿਆ।
ਜਦੋਂ ਧਰਨਾ ਚੱਲ ਰਿਹਾ ਸੀਗਾ ਉਸ ਸਮੇਂ ਕੀ ਵਾਪਰਦਾ ਜਿਹਾ ਜਿਹੜਾ ਇੱਕਦਮ ਲਾਠੀ ਚਾਰਜ ਕਰਦਾ ਜਾਂ ਕੀ ਹੁੰਦਾ?
ਸ਼ਾਂਤਮਈ ਤਰੀਕੇ ਨਾਲ ਸਟੇਜ ਚੱਲ ਰਹੀ ਸੀ ਬਈ ਜੀ, ਠੀਕ ਹੈ। ਕੁਝ ਅਧਿਕਾਰੀ ਆਏ ਪਹਿਲਾਂ ਥੋੜੀ ਥੋੜੀ ਗਿਣਤੀ ਦੇ ਵਿੱਚ, ਉਹਨਾਂ ਨੇ ਆ ਕੇ ਕਿਹਾ ਵੀ ਤੁਸੀਂ ਪ੍ਰੋਟੈਸਟ ਕਰਨਾ ਤਾਂ ਇੱਕ ਸਾਈਡ ਤੇ ਹੋ ਕੇ ਕਰ ਲਓ। ਤਾਂ ਸਾਡੇ ਜਿਹੜੇ ਮੋਹਤਬਾਰ ਆਗੂ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ ਪ੍ਰੋਟੈਸਟ ਹੀ ਉੱਥੇ ਕਰ ਰਹੇ ਸੀ ਸਾਈਡ ਤੇ ਬੈਠ ਕੇ ਖਨੌਰੀ ਬਾਰਡਰ ਤੇ, ਉੱਥੇ ਵੀ ਪਾਸੇ ਬੈਠੇ ਸੀ, ਰੋਡ ਤਾਂ ਬਲੌਕ ਸਰਕਾਰ ਨੇ ਕੀਤੇ ਹੋਏ ਸੀਗੇ, ਠੀਕ ਆ।
ਜੀ ਜੀ
ਤੇ ਇਹਨਾਂ ਨੇ ਕਿਹਾ, ਇਹਨਾਂ ਨੇ ਮੰਗ ਰੱਖੀ ਵੀ ਜਿਹੜੇ ਸਾਡੇ ਮੇਨ ਆਗੂ ਜਗਜੀਤ ਸਿੰਘ ਡੱਲੇਵਾਲ ਆ ਜੋ, ਉਹਨਾਂ ਨੂੰ ਰਿਹਾ ਕਰ ਦਿਓ, ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਹਾਂ, ਸ਼ਾਂਤਮਈ ਆਪਦੇ ਘਰਾਂ ਨੂੰ ਉੱਠ ਜਾਂਗੇ।
ਜੀ,
ਇਹ ਗੱਲ ਹੋਈ ਆ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਨਹੀਂ ਕੀ ਖੁੰਦਕ ਚੜੀ ਆ, ਤਕਰੀ- ਤਕਰੀਬਨ ਡੇਢ ਘੰਟਾ ਦੋ ਘੰਟੇ ਸਾਡੀ ਸਟੇ ਚੱਲੀ ਆ।
ਠੀਕ ਹੈ,
ਹੌਲੀ ਹੌਲੀ ਪੁਲਿਸ ਆਉਣੀ ਸ਼ੁਰੂ ਹੋ ਗਈ ਆ, ਵੱਧਦੀ ਗਈ ਆ।
ਵੱਧਦੀ ਗਈ।
ਜਿਵੇਂ ਦੱਸਿਆ ਸੀ, ਉਧਰੋਂ ਬਠਿੰਡੇ ਤੋਂ ਪੁਲਿਸ ਆ ਰਹੀ ਹੈ, ਫਰੀਦਕੋਟ ਤੋਂ ਆ ਰਹੀ ਹੈ, ਜ਼ਿਲ੍ਹਿਆਂ ਤੋਂ ਪੁਲਿਸ ਬਿਜੀ ਸੀਗੀ। ਇਹਨਾਂ ਨੇ ਹੌਲੀ ਹੌਲੀ ਤਾਲਮੇਲ ਕਰਕੇ ਮਤਲਬ ਹਜ਼ਾਰਾਂ ਦੀ ਤਾਦਾਦ ਦੇ ਨਾਲ ਪੁਲਿਸ ਇੱਥੇ ਆ ਗਈ ਸੀਗੀ।
ਤੁਹਾਡੇ ਕੋਲ ਉਸ ਸਮੇਂ ਦੀ ਕੋਈ ਵੀਡੀਓ ਹੈਗੀ ਹੈ ਜਦੋਂ ਮਤਲਬ ਪੁਲਿਸ ਪਿੰਡ 'ਚ ਵੜੀ ਹੈ ਜਾਂ ਕੁੱਟਿਆ ਗਿਆ ਸਾਰਾ ਕੁਝ?
ਮੇਰੇ ਕੋਲੇ ਹੈਗੀ ਹੈ ਵੀਡੀਓ ਬਈ, ਹੈਗੀ ਹੈ, ਤੁਹਾਨੂੰ ਮੈਂ ਦੇ ਦੂੰਗਾ।
ਹੈਗੀ ਆ, ਉਹ ਠੀਕ ਹੈ, ਉਹ ਅਸੀਂ ਵਿੱਚ ਵਿੱਚ ਲਾ ਦੇਵਾਂਗੇ। ਹਾਂ ਬਿਲਕੁਲ।
ਹਾਂ, ਤੁਹਾਨੂੰ ਦੇ ਦੂੰਗਾ।
ਤਾਂ ਪਿੰਡ ਵਾੜਾ ਭਾਈਕਾ ਵਿੱਚ ਖੜੇ ਹਾਂ, ਜਿੱਥੇ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ ਕਿਸਾਨ, ਕਿਉਂਕਿ ਖਨੌਰੀ ਅਤੇ ਸ਼ੰਭੂ ਮੋਰਚਾ ਜਿਹੜਾ ਉਸ ਨੂੰ ਉੱਥੋਂ ਚੱਕਿਆ ਗਿਆ, ਉਸ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਵਿੱਚ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਕਿ ਪੁਲਿਸ ਵੱਡੀ ਗਿਣਤੀ ਵਿੱਚ ਆਉਂਦੀ ਹੈ ਤੇ ਪਿੰਡ ਵਿੱਚ ਵੜ ਕੇ ਕੁੱਟਮਾਰ ਕੀਤੀ ਜਾਂਦੀ ਹੈ, ਸਮਾਨ ਤੋੜਿਆ ਜਾਂਦਾ, ਗੱਡੀਆਂ ਤੱਕ ਭੰਨੀਆਂ ਜਾਂਦੀਆਂ ਨੇ। ਤਾਂ ਅਗਲੀਆਂ ਤਸਵੀਰਾਂ ਕੀ ਹੋਣਗੀਆਂ ਸਾਰੀਆਂ ਦਿਖਾਵਾਂਗੇ। ਦੇਖਦੇ lok awaz tv, ਧੰਨਵਾਦ।